ਬਟਾਲਾ ਅਮਰਸਰ ਬਾਈਪਾਸ ਤੇ ਸਰਕਾਰੀ ਬੱਸ ਨੂੰ ਪਿੱਛੋਂ ਆ ਰਹੀ ਟਿਪਰ ਨੇ ਮਾਰੀ ਜ਼ੋਰਦਾਰ ਟੱਕਰ ਸਵਾਰੀਆਂ ਨੂੰ ਲੱਗੀਆਂ ਬਟਾਲਾ ਅਮਰਸਰ ਬਾਈਪਾਸ ਤੇ ਸਰਕਾਰੀ ਬੱਸ ਨੂੰ ਪਿੱਛੋਂ ਆ ਰਹੀ ਟਿਪਰ ਨੇ ਜ਼ੋਰਦਾਰ ਟੱਕਰ ਮਾਰੀ ਜਿਸ ਨਾਲ ਸਵਾਰੀਆਂ ਨੂੰ ਛਟਾਂ ਲੱਗੀਆਂ ਅਤੇ ਬੱਸ ਦਾ ਵੀ ਕਾਫੀ ਪਿੱਛੋਂ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ ਇਸ ਮੋਕੇ ਬੱਸ ਦੇ ਕੰਡਕਟਰ ਨੇ ਦੱਸਿਆ ਕਿ ਉਹ ਅਮਰਸਰ ਤੋਂ ਗਰਦਾਸਪੁਰ ਲਈ ਜਾ ਰਹੀ ਸੀ ਤਾਂ ਬਟਾਲੇ ਤੇ ਬਾਈਪਾਸ ਤੇ ਪਹੁੰਚੇ ਤਾਂ ਪਿੱਛੋਂ ਟਿਪਰ ਨੇ ਆ ਕੇ ਟੱਕਰ ਮਾਰੀ ਅਤੇ ਟਿਪਰ ਸਮਾਨ ਨਾਲ ਪਿਆ ਹੋਇਆ ਸੀ ਅਤੇ ਇਸ ਦੀ ਬ੍ਰੇਕ ਨਹੀਂ ਲੱਗੀ ਜਿਸ ਕਰਕੇ ਬੱਸ ਕਾਫੀ ਨੁਕਸਾਨ ਹੋਇਆ ਤੇ ਸਵਾਰੀਆਂ ਵੀ ਸਟਾ ਲੱਗੀਆਂ ਹਨ ਬੱਸ ਵਿੱਚ ਸਫ਼ਰ ਕਰਨ ਵਾਲੀਆਂ ਸਵਾਰੀਆਂ ਨੇ ਵੀ ਦੱਸਿਆ ਕਿ ਟਰੱਕ ਵਾਲੇ ਦੀ ਗਲਤੀ ਸੀ ਜਿਸ ਨੇ ਪਿੱਛੋਂ ਆ ਕੇ ਝੋੜ ਦਾ ਟੱਕਰ ਮਾਰੀ ਜਿਸ ਨਾਲ ਸਵਾਰੀਆਂ ਨੂੰ ਸਟਾ ਲੱਗਿਆ ਹਨ ਤੇ ਬੱਸ ਦਾ ਵੀ ਕਾਫੀ ਨੁਕਸਾਨ ਹੋਇਆ ਹੈ ਪ੍ਰਦੀਪ ਕੁਮਾਰ ਜੀ ਮੈਂ ਕਲੈਕਟਰ ਹਾਂ ਜੀ ਕਿੱਦਾਂ ਘਟਨਾ ਹੈ ਕੀ ਹੋਇਆ ਸਰ ਇਹ ਅੰਬਰਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀਆਂ ਢਿੱਖੜੀ ਉਧਰੋਂ ਟਿਪਰ ਵਾਲਾ ਆਇਆ ਉਹ ਕੋ ਬ੍ਰੇਕ ਨਹੀਂ ਲੱਗੀ ਜਾਂ ਕੁਝ ਤੁਨੇ ਸਿੱਧੀ ਆ ਢੀ ਵਾਸਲੇ ਵਿੱਚ ਮਾਰੀ ਪਿੱਛੇ ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਐ ਤੇ ਉਹ ਬਾਕੀ ਐਸਐਸਪੀ ਜਿਹੜੀ ਫੋਰਸ ਹੈਗੀ ਐ ਉਹ ਆਗੇ ਹੀ ਮੌਕੇ ਤੇ ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ ਮੋੜਾ ਟ੍ਰੀਟਮੈਂਟ ਦਵਾ ਦਿੱਤਾ ਇਸ ਦੀ ਉਹ ਟ੍ਰੱਕਰ ਵਾਲਾ ਜਿਹੜਾ ਉਹ ਕੋਈ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ ਉਹਦੇ ਮਾਲ ਲੱਦੇ ਦਾ ਉਹਨੇ ਉਹਨੇ ਸਾਰੀ ਗੱਡੀ ਪਾਰਤੀ ਤੁਹਾਡੇ ਸਾਹਮਣੇ ਹੀ ਐ ਗੱਡੀ ਦੇਖ ਲਓ ਕੀ ਪੋਜੀਸ਼ਨ ਗੱਡੀ ਜੀਵਿੰਦਰ ਸਿੰਘ ਕਿੱਥੋਂ ਆ ਰਹੇ ਅੰਬਰਸਰੋਂ ਆ ਰਹੇ ਆ ਜੀ ਪਠਾਨਕੋਟ ਜਾਣਾ ਸੀਗਾ ਤੇ ਘਟਣਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਂਦੀ ਆ ਤੇ ਗੱਡੀ ਦੇ ਪਿਛਲੇ ਪਾਸੇ ਟਿਪਰ ਵੱਜ ਗਈ ਹੈ ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ ਜਾਂ ਨਸ਼ੇ ਹਾਂਜੀ ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਜ ਬਲਤ ਠੀਕ ਆ ਸਵਾਰੀਆਂ ਕੋਈ ਗੱਲ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ ਉਦਾਂ ਮਾੜਾ ਮੋਟਾ ਉਹ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ ਹੈਨਾ ਹਾਂਜੀ ਮੇਰਾ ਨਾਮ ਰੋਨੀ ਜੇ ਕਿੱਥੇ ਆਏ ਕਿੱਥੇ ਤੇ ਆਈ ਅੰਬੀਸਰ ਤੋਂ ਆਏ ਤੇ ਗੁਰਦਾਸਪੁਰ ਜਾਣ ਦੇ ਸੀਗੇ ਤੇ ਕਿੱਧਰ ਆਈ ਸੀ ਬੱਸ ਕਿੱਥੇ ਹੀ ਆਈ ਸਭ ਤੋਂ ਲਾਸਟ ਤੇ ਇਹੀਂ ਸੀਗੇ ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ ਲਾਸਟ ਤੇ ਇਹੀਂ ਭੈਣ ਦੇ ਮੇਰੀ ਤੇ ਲੱਗੀ ਆ ਸ਼ੀਸ਼ਾ ਵੱਜ ਗਿਆ ਹਾਂਜੀ ਅੰਕਲ ਦੇ ਲੱਗੀ ਆ ਬਾਕੀ ਮੈਂ ਤਾਂ ਫੇਟਸ ਦਾ ਪਾੜ ਕੇ ਸਾਰੀ ਤੁਸੀਂ ਬਸ ਦੇ ਕਿ ਕਿੰਦਾ ਦਾ ਫਿਰ ਹੋ ਗਿਆ ਸਮਝ ਨਹੀਂ ਆਇਆ ਹਨ ਨੂੰ ਨੂੰ ਤੇ ਲੱਗਿਆ ਕਿ ਬਸ ਐਂਡ ਹੀ ਆਜ ਜਿਤਨਾ ਬਸ ਗਲਤੀ ਕਿੰਨਾ ਦੀ ਹੈ ਉਹ ਤਾਂ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਇਹਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਬਸ ਬਚਾਵਾ ਬਸ ਥੋੜੀ ਚ ਸ਼ੀਸ਼ਾ ਖੁੱਬ ਗਿਆ ਜੀ ਹਾਂਜੀ ਕਿ ਕਿਹੜੀ ਘਟਨਾ ਕਿੱਥੇ ਹੋਈ ਤੇ ਕਿਸ ਤਰ੍ਹਾਂ ਹੋਇਆ ਹੁਣ ਇਹੋਣੇ ਬੱਸ ਆ ਰਹੀ ਐ ਅੰਮ੍ਰਿਤਸਰੋਂ ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਐ ਪੁਲ ਦੇ ਥੱਲੋਂ ਦੀ ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦੇ ਟਰੱਕ ਭਰੇ ਆ ਰਿਹਾ ਐ ਉਹ ਥੋੜਾ ਨਾਲ ਵੱਜ ਗਿਆ ਨੁਕਸਾਨ ਜਾਨੀ ਨੁਕਸਾਨ ਤੇ ਕੋਈ ਨਹੀਂ ਆ ਬਾਕੀ ਨੁਕਸਾਨ ਸਾਹਮਣੇ ਦਿਸਣੀ ਲਿਆ ਹੋਇਆ ਆਏਗਾ ਜਾਨੀ ਨੁਕਸਾਨ ਕੋਈ ਨਹੀਂ ਆ ਬੱਸ ਦਾ ਨੰਬਰ ਵਗੈਰਾ ਨੰਬਰ ਬੱਸ ਦਾ ਨੰਬਰ PB06 WB5361 ਇਹ ਐ ਪ੍ਰਧਾਨ ਕੁੱਡੀਪੂ ਦੀ ਪਾਸਿਆ ਸਰ ਕੀ ਕਾਰਵਾਈ ਕਰਨੀ ਹਾਂਜੀ ਕੀ ਕਾਰਵਾਈ ਕਰਨੀ ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ